ਸਾਡੇ ਪੁਰਖਿਆਂ ਸਾਹਮਣੇ ਸਵਾਲ ਸੀ ਸਮੇਂ ਦੀ ਸਰਕਾਰ ਦਾ, ਅੱਜ ਵੀ ਸਾਡੇ ਸਾਹਮਣੇ ਸਵਾਲ ਹੈ ਸਮਿਆਂ ਦੀ ਸਰਕਾਰ ਦਾ। ਹੁਣ ਸਭ ਨੂੰ ਲਾਲਚ ਦਿੱਤਾ ਜਾ ਰਿਹਾ ਹੈ ਕਿ ਦੁਨੀਆ ਇਹਦੇ ਬਿਨਾਂ ਬਚੇਗੀ ਨਹੀਂ, ਜਿਹੜੇ ਆਪਣੀ ਵਿਰਾਸਤ ਇਹਦੇ ਨਾਲ ਨਹੀਂ ਸਿਖਾਉਣਗੇ ਉਹ ਪਿੱਛੇ ਰਹਿ ਜਾਣਗੇ। ਇਹ ਉਹੀ ਭੁਲੇਖਾ ਹੈ ਜਿਹੜਾ ਅਖਬਾਰ ਰਾਹੀਂ ਪਾਇਆ ਸੀ ਕਿ ਜੇ ਅੱਖਰ ਛਾਪ ਛਾਪ ਕੇ ਨਾ ਵੰਡੇ, ਦੁਨੀਆ ਨਾਲ ਰਲੋਗੇ ਨਹੀਂ, ਪਿੱਛੇ ਰਹਿ ਜਾਓਗੇ। ਉਹਨਾਂ ਛਾਪੇ ਅੱਖਰਾਂ ਨੇ ਕੀ ਕਰਿਆ? ਛਾਪਿਆਂ ਅੱਖਰਾਂ ਨੇ ਇਹ ਅਸਰ ਪਾਇਆ ਕਿ ਸਾਡੇ ਬੰਦਿਆਂ ਨੂੰ ਨਾ ਸਿਕੰਦਰ ਨਾ ਅਬਦਾਲੀ ਕੋਈ ਹਿਲਾ ਨਹੀਂ ਸਕਿਆ ਸੀ ਆਪਣੀ ਧਰਤੀ ਤੋਂ। ਜਿੱਦਾਂ ਛਾਪੇ ਅੱਖਰ ਆਏ, ਖਬਰ ਆਈ ਕਿ ਪਾਕਿਸਤਾਨ ਬਣ ਗਿਆ, ਜਾਓ ਭਾਜੋ ਇੱਥੋਂ, ਤੇ ਸਾਡੇ ਬੰਦੇ ਉੱਠ ਕੇ ਤੁਰ ਪਏ। ਇਹ ਸਮੇਂ ਦੀ ਤਕਨੀਕ ਦਾ ਅਸਰ ਸੀ ਜਿਹੜੀ ਕਬੂਲ ਲਈ ਇਹ ਮੰਨ ਕੇ ਕਿ ਅਸੀਂ ਵਿਰਾਸਤ ਸਿਖਾਵਾਂਗੇ ਅਗਲਿਆਂ ਦੇ ਤਰੀਕੇ ਨਾਲ। ਪਿਛਲੇ ਵੀਹਾਂ ਸਾਲਾਂ ਤੋਂ ਸਕੂਲਾਂ 'ਚ, ਗੁਰੂ ਘਰਾਂ ਜਾ ਕੇ ਕਿਹਾ ਜਾ ਰਿਹਾ ਹੈ, ਬੱਚਿਆਂ ਨੂੰ ਇਤਿਹਾਸ ਸਿਖਾਉਣ ਲਈ ਸਿਨੇਮੇ ਲੈ ਕੇ ਜਾਓ। ਇਹ ਭਾਈ ਅਗਲਾ ਪੈਂਤੜਾ ਹੈ। ਜੋ ਸੌ ਵਰ੍ਹੇ ਪਹਿਲਾਂ ਗਲਤੀ ਹੋਈ ਉਹ ਦੁਬਾਰੇ ਨਹੀਂ ਹੋਣੀ ਚਾਹੀਦੀ। ਇਹ ਬੱਚੇ ਵਿਰਾਸਤ ਇੱਦਾਂ ਸਿੱਖਣਗੇ ਸਾਡੀ ਥਾਂ ਤੇ ਗੁਰੂ ਦੀ ਹਾਜ਼ਰੀ 'ਚ ਤੇ ਸਾਡੇ ਤਰੀਕੇ ਨਾਲ ਸਿੱਖਣਗੇ। ਤੁਹਾਡੇ ਤਰੀਕੇ 'ਚ ਥੋੜ੍ਹਾ ਜਿਹਾ ਦੁਨੀਆ ਦਾ ਅਸਰ ਹੈ। ਮੈਂ ਬੇਨਤੀ ਕਰਾਂਗਾ ਕਿ ਅਸੀਂ ਇਹਨੂੰ ਹੋਰ ਸ਼ੁੱਧ ਕਰ ਲਈਏ ਆਪਣੇ ਤਰੀਕੇ ਦਾ। ਇਤਿਹਾਸ ਦੀ ਜਾਣਕਾਰੀ ਹਾਲੇ ਵੀ ਹੋਰ ਇੱਕ ਤਰੀਕਾ ਮੰਗਦੀ ਹੈ। ਜਿੰਨੀਆਂ ਸਾਡੇ ਕੋਲੇ ਆਪਣੀ ਵਿਰਾਸਤ ਦੀ ਥਾਵਾਂ ਬਚੀਆਂ ਹੋਣਗੀਆਂ, ਅਸੀਂ ਆਪਣੇ ਬੱਚਿਆਂ ਨੂੰ ਵਿਰਾਸਤ ਨਾਲ ਓਨਾ ਵਧੀਆ ਜੋੜ ਸਕਾਂਗੇ। ਜਿੰਨੇ ਸੱਜਣ ਇੱਥੇ ਬੈਠੇ ਨੇ ਉਹ ਯਾਦ ਕਰਕੇ ਵੇਖਣ ਕਿ ਕਿਸੇ ਨੇ ਵੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਸਰਸਾ ਨਦੀ ਦੇ ਕਿਨਾਰੇ ਤੱਕਰ ਸਫ਼ਰ ਕਰਕੇ ਵੇਖਿਆ ਹੋਵੇ ਕਿ ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ, ਉਸ ਹਨੇਰੀ ਰਾਤ 'ਚ, ਉਸ ਠੰਡੀ ਰਾਤ ਅੰਦਰ, ਦੁਸ਼ਮਣਾਂ ਦੇ ਘੇਰਿਆਂ ਅੰਦਰ ਸਾਡੇ ਪੁਰਖਿਆਂ ਕਿੱਦਾਂ ਸਫ਼ਰ ਕਰਿਆ। ਆਪਣੀ ਵਿਰਾਸਤ ਜਣਾਉਣ ਲਈ ਆਪਣਾ ਤਰੀਕਾ ਰੱਖਾਂਗੇ। ਇਹ ਜ਼ਮੀਨਾਂ ਦੇ ਮਾਲਕ ਵੀ ਹੋਣਗੇ, ਇਹ ਸਭ ਕਾਸੇ ਦੇ ਮਾਲਕ ਹੋਣਗੇ ਜੇ ਆਪਣੇ ਤਰੀਕੇ ਨਾਲ ਆਪਣੀ ਵਿਰਾਸਤ ਦੇ ਮਾਲਕ ਹੋਣਗੇ। ਹਕੂਮਤਾਂ ਛਲਾਵੇ ਦੇਣਗੀਆਂ, ਸਦਾ ਹੀ ਦਿੰਦੀਆਂ ਆਈਆਂ ਨੇ। ਐਸ ਸ਼ਹਿਰ ਦੇ ਰਾਜ ਨਵਾਬ ਨੂੰ ਸਿੱਖ ਸਿਰਫ ਦੋ ਬੋਲਾਂ ਬਦਲੇ ਯਾਦ ਕਰਦੇ ਨੇ ਕਿ ਇਸ ਥਾਂ ਦੇ ਨਵਾਬ ਨੇ ਉਹ ਦੂਜੇ ਨਵਾਬ ਸਾਹਮਣੇ ਇੰਨਾ ਹੀ ਕਿਹਾ ਸੀ ਬੱਚਿਆਂ ਵਾਸਤੇ ਕਿ ਬਾਪ ਦਾ ਬਦਲਾ ਬੱਚਿਆਂ ਤੋਂ ਕਾਹਨੂੰ, ਇਹ ਛੋਟਿਆਂ ਨੂੰ ਕੀ ਲੈਣਾ ਤੂੰ। ਇੱਕ ਸਮੇਂ ਦੇ ਦੌਰ ਅੰਦਰ ਦੋ ਬੱਚਿਆਂ ਦੇ ਖਾਤਰ ਜਿਹੜਾ ਬੋਲ ਬੋਲਿਆ ਗਿਆ, ਉਹਨੇ ਆਪਣੀ ਵਿਰਾਸਤ ਪਾਲੀ ਸੀ ਤੇ ਸਾਡੀ ਵਿਰਾਸਤ ਉਸ ਨਵਾਬ ਸ਼ੇਰ ਖਾਨ ਨੂੰ ਯਾਦ ਰੱਖਦੀ ਹੈ ਕਿ ਭਾਈ ਇਹਨੇ ਹਾਅ ਦਾ ਨਾਅਰਾ ਮਾਰਿਆ ਸੀ, ਭਾਵੇਂ ਕਿ ਬਚਾ ਨਹੀਂ ਸਕਿਆ ਸੀ, ਪਰ ਹਾਅ ਦਾ ਨਾਅਰਾ ਮਾਰਨ ਬਦਲੇ ਉਹਦੀ ਪਰੰਪਰਾ ਦੀ ਇੱਜ਼ਤ ਹੈ। ਇਹੋ ਤੁਸੀਂ ਸਿੱਖਣਾ ਹੈ ਕਿ ਜਿਹੜਾ ਸ਼ਬਦ ਮੂੰਹੋਂ ਨਿਕਲਦਾ ਹੈ, ਇਹ ਗੁਰੂ ਹੈ। ਇਸ ਕਰਕੇ ਸੋਚ ਕੇ ਬੋਲੋ ਤੇ ਜਿਹੜਾ ਸਾਡੇ ਕੋਈ ਕੰਨਾਂ 'ਚ ਪਾ ਰਿਹਾ ਹੈ, ਉਹਨੂੰ ਸੋਚ ਕੇ ਸੁਣੋ, ਸੁਣ ਕੇ ਵੀ ਸੋਚੋ ਕਿ ਸਾਨੂੰ ਜੋ ਸਿਖਾਇਆ ਜਾ ਰਿਹਾ ਹੈ ਜਾਂ ਅਸੀਂ ਜੋ ਸਿਖਾ ਰਹੇ ਹਾਂ, ਉਹ ਕਿਸ ਕਿਸਮ ਦਾ ਹੈ। ਸਮੇਂ ਦੇ ਨਾਲ ਰਲ ਜਾਓ, ਇਹ ਭੁਲੇਖਾ ਹਰ ਸਰਕਾਰ ਪਾਉਂਦੀ ਹੈ। ਇਹ ਇੱਕ ਐਸਾ ਚੋਗਾ ਹੈ ਜਿਹੜਾ ਹਰ ਬੰਦਾ ਚੁਗਣ ਲਈ ਕਾਹਲਾ ਹੋ ਜਾਂਦਾ ਹੈ। ਪਰ ਯਾਦ ਰੱਖਣ ਵਾਲੀ ਗੱਲ ਇਹ ਹੈ ਕਿ ਜੇ ਤੁਹਾਨੂੰ ਆਪਣੀ ਵਿਰਾਸਤ ਦਾ ਪਤਾ ਹੋਵੇ। ਅੱਜ ਦੇ ਸਮੇਂ ਅੰਦਰ ਤਿੰਨ ਚੀਜ਼ਾਂ ਨੇ, ਇੱਕ ਹੈ ਰਾਜਨੀਤੀ, ਇੱਕ ਹੈ ਵਪਾਰ, ਇੱਕ ਹੈ ਕਲਾਕਾਰੀ ਮਨੋਰੰਜਨ। ਤੁਸੀਂ ਧਿਆਨ ਦੇ ਕੇ ਦੇਖੋ, ਜਿਨ੍ਹਾਂ ਨੂੰ ਰਾਜਨੀਤਿਕ ਮੰਨਦੇ ਹਾਂ, ਅਸੀਂ ਮੰਨਦੇ ਹਾਂ ਕਿ ਉਹ ਝੂਠ ਬੋਲ ਸਕਦੇ ਨੇ। ਵਪਾਰ ਦੇ ਵਿੱਚ ਵੀ ਅਸੀਂ ਝੂਠ ਨੂੰ ਪ੍ਰਵਾਨਗੀ ਦਿੰਦੇ ਹਾਂ ਕਿ ਵਪਾਰੀ ਨੇ ਝੂਠ ਬੋਲਣਾ ਹੁੰਦਾ ਹੈ। ਨਕਲਾਂ ਵਾਲੇ ਤਾਂ ਸ਼ੁੱਧ ਨਕਲ ਕਰਦੇ ਨੇ, ਝੂਠੋ ਝੂਠ। ਜੇ ਸਿੱਖਾਂ ਦੀ ਵਿਰਾਸਤ ਸਿਖਾਉਣੀ ਹੈ ਤਾਂ ਜਿਹੜੀਆਂ ਚੀਜ਼ਾਂ ਝੂਠ ਦੇ ਉੱਤੇ ਖੜ੍ਹੀਆਂ ਨੇ, ਉਹਨਾਂ ਨਾਲ ਸਾਡਾ ਸਦਾ ਟਾਕਰਾ ਰਿਹਾ ਹੈ। ਜਿੰਨੀ ਵੀ ਅਰਦਾਸ ਹੈ ਸਾਰੀ, ਉਹ ਇਸ ਗੱਲ ਦੀ ਗਵਾਹੀ ਹੈ ਕਿ ਸਾਡੇ ਪੁਰਖਿਆਂ ਸੱਚ ਤੇ ਪਹਿਰਾ ਦਿੱਤਾ। ਤੇ ਤੁਹਾਡੇ ਲਈ ਵੀ ਇੰਨੀ ਬੇਨਤੀ ਹੈ ਕਿ ਜਿਹਨੂੰ ਜਿੰਨੀ ਸਵਾਸਾਂ ਦੀ ਪੂੰਜੀ ਮਿਲੀ ਹੋਈ ਹੈ, ਉਹ ਇਸ ਲੇਖੇ ਲਾਵੇ ਕਿ ਸੱਚ ਤੇ ਪਹਿਰਾ ਨਿਭੇ। ਮਾਇਆ ਕਿੰਨੀ ਆਉਂਦੀ ਹੈ, ਤਕਲੀਫ ਕਿੰਨੀ ਆਉਂਦੀ ਹੈ, ਇਹ ਦੁਨੀਆ ਦੇ ਹਿਸਾਬ ਦਾ ਮਾਨਾ ਹੈ। ਇਹ ਸਾਡੀ ਵਿਰਾਸਤ ਦਾ ਮਾਨਾ ਨਹੀਂ ਹੈ, ਇਹ ਸਾਡੇ ਇਤਿਹਾਸ ਦਾ ਮਾਨਾ ਨਹੀਂ ਹੈ, ਇਹ ਸਾਡੀ ਅਰਦਾਸ ਦਾ ਮਾਨਾ ਵੀ ਨਹੀਂ ਹੈ। ਸਾਡੇ ਨਿਭ ਜਾਣ ਦਾ ਮਸਲਾ ਹੈ, ਉਹ ਵੀ ਸੱਚ ਧਰਮ ਤੇ ਚੱਲਦਿਆਂ ਹੋਇਆਂ।